ਲਓ ਜੀ ਬਾਈ, ਕੰਮ ਹੋ ਗਿਆ ਬਹੁਤ ਕੈੜਾ।
ਦੇਖ ਰਹੇ ਹਾਂ ਹੁਣ ਕਿਆ ਬਣਦਾ।
ਮਨੀਆ 200 ਦਾ ਤੇਲ ਹੈਗਾ ਤਾਂ ਹੈ।
ਹਾਂ।
ਕੰਮ ਬਹੁਤ ਜ਼ਿਆਦਾ ਕੈੜਾ, ਬੰਦਾ ਮਿਲਿਆ ਪਿਆ, ਦੋ ਬੰਦੇ ਮਿਲ ਗਏ, ਕੰਮ ਬਹੁਤ ਖਤਰਨਾਕ ਹੈ। ਵੀ ਜੇ ਸਪਰੇਅ ਹੋ ਜਵੇ ਤਾਂ ਠੀਕ ਹੈ।
ਪੰਪ ਨਾ ਰੁਕੇ ਬਸ।
ਪੂਰੀ ਦੇ ਗਾਣੇ ਕਿਹੜਾ ਪੰਪ ਵੀ ਖਰਾਬ ਹੋ ਸਕਦਾ ਹੈ।
ਐ ਨਾ ਬਾਈ ਕਹਿ ਯਾਰ, ਐ ਨਾ ਕਹਿ ਯਾਰ ਵੀਰੇ।
ਉਹਦਾ ਹੁਣ ਤੈਂ ਦੇਖਣਾ ਹੈ ਬਾਈ, ਤੈਨੂੰ ਮਿਲੇ।
ਤਾਂ ਹੀ ਸੱਤ ਪੰਪਾਂ ਦਾ ਹੀ ਕੰਮ ਕਰਨਾ ਪਹਿਲਾਂ, ਬਹੁਤਿਆਂ ਦਾ ਨਹੀਂ ਕਰਨਾ ਪਹਿਲਾਂ।
ਹਾਂ ਕਾਹਤੇ? ਹਾਂ।
ਨਾ ਫਿਰ ਅਸੀਂ ਐਂ ਵੀ ਬਣਾ ਲੈਣਾ।
ਆ ਥੋੜੀ ਜੈ ਜੈ ਕਰ ਆ ਬਣਾਉਣਾ। 1 2 3 4 5 6 7 ਵਾਪੇ ਕਰ ਲਿਆ।
ਹਾਂ, ਫਿਰ ਸੱਤ ਉੱਧਰ ਜਾ ਕੇ ਕਰੂੰਗਾ। ਕਿਆ ਪਤਾ ਇਹਨੇ ਕਿੰਨੀ ਵਾਰ ਮਿਲਣਾ ਤੈਨੂੰ ਮਨ।
ਕੰਮ ਖਰਾਬ। ਮਨ ਤੇਲ ਵੀ ਪੂਰਾ ਪੂਰਾ ਹੀ ਪਾਉਣਾ।
ਤੇਲ ਜ਼ਿਆਦਾ ਪਾ ਕੇ ਫਿਰ ਡੁੱਲਣ ਲੱਗ ਜਾਂਦਾ।
ਮੈਂ ਕਹਿੰਦਾ ਤਿੰਨ ਟੈਂਕੀਆਂ ਦਾ ਤੇਲ ਹੋਣਾ ਤੇਰਾ ਇਹ, ਪਰ ਲੱਗਣਾ ਹੀ ਨਹੀਂ ਤੇਰਾ, ਬਚ ਜਾਣਾ ਕਾਕੇ ਇਹ।
ਕਾਕੇ ਲੱਗੇ ਨਾ ਲੱਗੇ, ਉਹ ਕੋਈ ਗੱਲ ਨਹੀਂ ਹੈਗੀ।
ਹਾਂ। ਬਾਈ ਕਣਕ ਚ ਲਿਆਂਦਾ ਤਾਂ ਮਾਲ ਵਿੱਚ ਪਾਉਣ ਵਾਸਤੇ। ਭੂਮੀ ਪੁੱਤਰ ਇਹ ਕਹਿੰਦਾ ਮੈਂ ਫਿਰ ਸਪਰੇਅ ਕਰ ਦੇਣੀ, ਕਿਉਂਕਿ ਇਹਦੇ ਵਿੱਚ ਮਾਲ ਦੇ ਵਿੱਚ ਤੱਤ ਜ਼ਿਆਦਾ ਏ।
ਤੇ
6-7 ਐਟਮਾਂ ਬਾਈ ਚ ਤੁਹਾਨੂੰ ਦਿਖਾਉਂਦੇ ਕੱਢ ਕੇ। ਚਲੋ ਬਾਕੀ ਇਹਦੀ ਮਰਜ਼ੀ ਹੈ, ਹੁਣ ਸਪਰੇਅ ਵੀ ਠੀਕ ਹੈ ਮੇਰੇ ਕਹਾਣੀ। ਆਹ ਹੈ ਦੇਖੋ, ਇਹਦੇ ਵਿੱਚ ਕਈ ਤੱਤ ਹੈ। ਇਹ ਸ਼੍ਰੀ ਚਮਕੌਰ ਸਾਹਿਬ ਤੇ ਲਿਆਂਦਾ ਰਾ ਬਾਈ। ਆਹ ਦੇਖੋ, ਇੱਕ ਐਟਮ, 2 3 4 5 6 ਐਟਮਾਂ ਇਹਦੇ ਵਿੱਚ ਬਾਈ।
ਮੈਂ ਦੇਖਿਆ ਆਪਾਂ, ਮੈਂ ਤਾਂ ਸਲਫਰ ਦੀ ਵੀ ਸਪਰੇਅ ਕਰਨੀ, ਜਿਹੜਾ ਲੈਂਦਾ ਵਾ ਧੂੜਾ, ਘੋਲ ਕੇ ਸਪਰੇਅ ਕਰ ਦਾਂਗਾ।
ਹਾਂ, ਤਾਂ ਹੀ ਸਪਰੇਅ ਕਰਨੀ ਹੈ। ਹਾਂ। ਹਾਂ। ਮਨੇ ਇਹਦੇ ਵਿੱਚ ਸਲਫਰ ਵੀ ਹੈਗੀ ਹੈ।
ਹਾਂ, ਜਿਹੜਾ ਹੁਣ ਕੱਲ ਅੱਜ ਆਹ ਕਰਤੀ, ਸ਼ਾਮ ਨੂੰ ਪਾ ਕੇ ਯੂਰੀਆ, ਕੱਲ੍ਹ ਨੂੰ ਲਾ ਦੇਣਾ ਪਾਣੀ।
ਅਰੇ। ਪਾਣੀ।
ਪਾਣੀ ਲਾਉਣ ਤੋਂ ਬਾਅਦ ਮਿੱਤਰ ਤੇ 2 ਦਿਨ ਤੱਕ, 2-4 ਦਿਨ ਤੋਂ ਬਾਅਦ ਹਫ਼ਤਾ ਕੁ, ਹਾਂ ਹਫ਼ਤਾ 2 ਹਫ਼ਤੇ, ਮਤਲਬ ਹਫ਼ਤਾ ਕੁ ਲੰਘ ਜਾਣਾ।
ਜਾਂ ਪੈਰ ਖੜਨ ਲੱਗ ਗਿਆ।
ਜਾਂ ਪੈਰ ਖੜ ਗਿਆ ਉਦਣੇ ਸਪਰੇਅ ਸਲਫਰ ਦੀ।
ਜਰੇ ਠਾ ਠਾ।
ਫੇਰ ਆਪਣਾ ਆਪਣਾ ਰੇਹ ਪਾਉਣਾ ਬਸ, ਹੋਰ ਕੁਝ ਨਹੀਂ ਕਰਨਾ।
ਬਸ ਯੂਰੀਆ ਤਾਂ ਨਹੀਂ ਪਾਇਆ ਹਲੇ?
ਯੂਰੀਆ ਪਾਇਆ ਨੀ।
ਹਲਾ ਪਹਿਲੇ ਹੀ ਪ੍ਰੋਜੈਕਟ ਹੈ।
ਹਾਂ, ਨਾਲ ਨਾਲ ਹੀ ਸ਼ਾਮ ਨੂੰ ਯੂਰੀਆ ਪਾ ਦੇਣਾ।
ਲੈ ਭਾਈ, ਦੇਖਦੇ ਹੁਣ ਪੰਪ ਕਿਆ ਕਹਿੰਦਾ। ਸਪਰੇਅ ਬਾਈ ਵਧੀਆ ਹੈ ਭੂਮੀ ਚਮਤਕਾਰ। ਇਹ 350 ਰੁਪਏ ਦਾ ਮਿਲਿਆ ਤਾ ਬਾਈ ਪੁੜਾ ਚਮਕੌਰ ਸਾਹਿਬ ਤੇ। ਮਨਾ 2 ਕਿੱਲਿਆਂ ਦਾ ਮਾਲ ਲਿਆਇਆ ਤਾ ਬਾਈ, 2 ਕਿੱਲੇ ਕਣਕ ਲਾਏ ਵੇ ਨੇ, ਬਾਕੀ ਗੰਨਾ ਸਰੋਂ। ਮਨੇ ਅੱਗੇ ਇੰਨਾ ਗੁੱਸਾ ਕਰਦਾ ਪੰਪ।
ਇੱਕ ਵਾਰੀ ਸਟਾਰਟ ਹੁੰਦਾ, ਸਟਾਰਟ ਹੁੰਦੇ ਥੋੜਾ ਟਾਈਮ ਹੁੰਦਾ। ਗੁੱਸਾ ਤਾਂ ਕਰੂੰਗਾ ਹੀ, ਬੰਦਾ ਮਿਲਿਆ ਵਾ।
ਆ ਮੋਟਰਸਾਈਕਲ ਕੇ ਕੂੜੀ ਨਾ ਮਾਰ ਲਈ ਇੱਧਰ।
ਨਹੀਂ, ਇੰਨੀ ਛੇਤੀ ਉਹ ਲੈ।
ਕਿਆ ਹੋ ਗਿਆ? ਪਲੱਗ।
ਉਹੀ ਕੰਮ ਹੋ ਗਿਆ।
ਨਾ ਨਾ, ਉਹੀ
ਕੋਟ ਖੋਲਣਾ ਪੈਣਾ।
ਮੈਂ ਥੋੜਾ ਜਿਹਾ ਬੁਖਾਰ ਕਰਕੇ ਲੁਕੋਇਆ ਹੋਇਆ ਸਰੀਰ।
ਮੈਂ ਢਿੱਲਾ ਕਿਆ ਹੋ ਜਾਂਦਾ, ਕਿਆ ਚੱਕਰ, ਹਵਾ ਲੱਗ ਗਈ ਕਿ ਪਹਿਲੇ ਦਿਨੇ ਕੰਮ ਪਰ ਗਿਆ ਉਦਣ ਹਵਾ ਲੱਗ ਗਈ?
ਲੱਗ ਗਈ ਬਾਈ।
ਲੈ ਭਾਈ।
ਥੋੜੀ ਗਈ। ਇੱਕ ਹੋਰ ਆ ਗਿਆ।
ਉਹ ਇਹਦਾ ਆਟਾ ਹੀ ਬਣ ਗਿਆ ਮੱਕੀ ਦਾ। ਮੈਂ ਠੰਡਾ ਏ
ਦੇਖੂਗੇ ਹੁਣ।
ਨਾ, ਯੂਰੀਆ ਜਿੱਕਣਾ ਠੰਡਾ ਹੋ ਜਾਂਦਾ, ਉਹ ਚੀਜ਼ ਤਾਂ ਨਹੀਂ ਹੈਗੀ। ਲੈ ਭਾਈ, ਹੋ ਤਾਂ ਗਿਆ ਸਟਾਰਟ, ਹੁਣ ਚੱਲੂ ਕੰਮ ਮਾਰੋ ਮਾਰ। ਮਨੇ ਘੁਰਦੀ ਨਹੀਂ ਹੈਗੀ।
ਘੋਲੂਗਾ, ਘੋਲੂਗੀ ਨਹੀਂ, ਪਾਣੀ ਮੈਂ ਕਿਆ ਚੀਜ਼ ਦੀ ਘੋਲਦੀ।
ਯਾਰ ਇਹ ਮਨੇ ਇੱਕ ਇਹੋ ਜਿਹੀ ਬਰਫੀ ਨਹੀਂ ਆਇਆ ਕਰਦੀ, ਉੱਥੇ ਨੇ ਮਿਲੇ ਕਰਦੀ ਸੀ ਜਿਹੜਾ ਦੁਕਾਨ ਪਰ ਤੇ।
ਪਤੀਸਾ।
ਹਾਂ, ਡੁਪਲੀਕੇਟ ਜੀ ਮਿਲੇ ਨਹੀਂ ਸੀ ਕਰਦੀ 5 ਰੁਪਏ ਦੀ ਪਤਾ ਨੀ ਕਿੰਨੇ ਦੀ ਦੁਕਾਨ ਪਰ ਤੇ, ਉਹ ਚੀਜ਼ ਹੈ ਇਹ, ਉਹੀ ਰੰਗ ਹੈ। ਲੋ ਜੀ ਬਾਈ, ਚੱਲਦੇ ਕੰਮ 'ਚ ਮਧਾਣੀ ਚੱਲਦੀ, ਕਿਆ ਹੋ ਗਿਆ?
ਫੁੱਲ ਫੈਟ ਆ ਬਾਈ, ਫੁੱਲ ਫੁੱਲ ਫੈਟ ਆ ਫੁੱਲ।
ਫੁੱਲ ਫੈਟ ਮਲਾਈ ਆ ਗਈ ਬਾਈ, ਮੱਖਣੀ ਆ ਗਈ, ਲਿਆਓ ਕੋਲੀਆਂ।
ਹੋਰ ਫੁੱਲ ਫੈਟ ਅੱਜ।
ਮਨੇ ਪਿਆ ਫਰਕ, ਠੰਡਾ ਹੋਇਆ?
ਭੈਣ ਚੋ ਹੱਥ ਕਰ ਗਿਆ।
ਠੰਡ ਬਰਫ ਪੈਂਦੀ ਵਿੱਚ ਹੈਗੀ ਆ।
ਬਹੁਤ
ਉਹ ਇਧਰ ਲੱਤ ਫਸ ਗਈ ਤੀ। ਉਹ ਲੈ ਆ ਪਵਾਤਾ ਫਿਰ।
ਬਹੁਤ ਆ ਇਹਨੂੰ ਨਾ ਤੋੜਦੀ ਹੁਣ।
ਕਿੰਨੇ ਵਜੇ ਲੱਗੇ? ਕੱਲ ਟੁੱਟਿਆ ਹੋਇਆ ਤਾਂ ਇਹ।
ਨਹੀਂ, ਕੱਲ ਮੈਂ ਟੁੱਟਿਆ ਉਹਦਾ।
ਕਿ ਪਰਸੋਂ ਗਿਆ?
ਪਰਸੋਂ ਚੌਥੇ ਦਾ।
ਕਿੰਨੇ ਪੈਸੇ ਲੱਗ ਗਏ?
200 ਰੁਪਏ ਲੱਗਿਆ।
ਉਹ ਹੈ ਤਾਂ ਸਸਤਾ, ਟੁੱਟ ਜਾਂਦਾ ਨਾ ਛੇਤੀ। ਬਾਜੇ ਹੁਣ ਟੁੱਟ ਕੇ ਗਾਹ ਨੂੰ ਲੋਹੇ ਦਾ ਹੀ ਬਣਾਉਣਾ ਸੀ ਇਹ।
ਫੁੱਲ ਕਰੀਮ।
ਚੱਕ ਫੁੱਲ ਕਰੀਓ। ਮਨੇ ਨਿਕਲ ਵੀ ਜਾਊਂਗੀ ਵਿੱਚ ਨੂੰ, ਇਹ ਵਿੱਚ ਤਾਂ ਨਹੀਂ ਫਸੂਗੀ ਪੰਪ ਤੇ?
ਤੇਰੇ ਸਾਹਮਣੇ ਕੱਢ ਦੇਣੀ, 2 ਮਿੰਟ ਰੁਕ।
ਕਿਤੇ ਉਹੀ ਕੰਮ ਹੋ ਜਾਵੇ।
ਕੁਛ ਨਹੀਂ ਫਸਦਾ ਹੈਗਾ।
ਹਾਂ,
ਫੁੱਲ ਕਰੀਮ ਕਰ ਲਈ ਪਹਿਲਾਂ।
ਮਧਾਲੀ ਲਿਆਵਾ ਚੱਕ ਕੇ ਕਰਤੇ। ਕਿੰਨੇ ਡੱਬੇ ਪਾਉਣੇ? ਦੋ? ਦੋ ਹੈ ਕਿ ਡੇਢ? ਡੱਕਾ ਲਿਆਵਾਂ?
ਨਾ ਨਾ, ਲੋੜ ਨਹੀਂ।
ਹਾਂ,
ਫੁੱਲ ਕਰੀਮ ਆ।
ਝਾੜ ਲੈਣਾ ਇਹ।
ਐਂ ਚੱਕ ਹੋਣਾ ਸੀ, ਜਾਂ ਹਵਾ ਨਿਕਲਣੀ ਫੇਰ ਨੱਠ ਨੇ ਅੰਦਰ।
ਉਹ ਡੱਕਾ ਲੈ ਲੈ, ਉਹ ਥੱਲੇ ਲੱਗ ਗਿਆ ਕੱਤ ਵੀਰੂ ਵਿੱਚ।
ਚੱਲੂਗਾ।
ਅਰੇ ਮਾਲ ਘੁਲਿਆ ਨਹੀਂ ਬਾਈ ਸਾਡਾ ਚੰਗੀ ਤਰ੍ਹਾਂ ਹੈਗਾ
ਫੁੱਲ ਕਰੀਮ ਆ ਇਹ।
ਲੈ ਫੇਰ ਲੈ।
ਲੈ ਲੈ, ਡੱਕਾ ਲਿਆ। ਖਾ ਲਵਾਂ ਥੋੜੀ ਜਿਹੀ।
ਨਹੀਂ, ਮਗੜੀ ਕੰਮ ਖਰਾਬ ਕਰ ਜੂ, ਤਕੜਾ ਨਾ ਹੋ ਜੀ।
ਫੁੱਲ ਫੈਟ ਵਾਲੇ
ਹਾਂ ਹਾਂ,
ਜਾਊਂਗੀ ਅੰਦਰ।
ਲੈ ਭਾਈ ਨਿਊਜ਼ਲ ਲਾ ਕੇ ਕੰਮ ਚੱਲਦਾ ਪਿਆ। ਇੱਕ ਜਗਾੜ ਜਿਹਾ ਬਾਈ ਜੜਮਾ ਤੇ ਵੀ ਢਿੱਲਾ ਏ, ਉਹ ਵੀ ਪਲਾਸ ਕੇ ਕਸ ਹੋਣਾ ਏ।
ਬਾਕੀ ਕਣਕ ਬਾਈ ਸੁਪਰ ਸੀਡਰ ਕੇ ਬੀਜੀ ਦੀ ਵਧੀਆ ਇਹ। ਉਹ ਅਸੀਂ ਛਿੱਟੇ ਕੇ ਬੀਜੀ ਦੀ, ਪਰ ਉਹ ਜ਼ਿਆਦਾ ਚਮਕ ਰਹੀ ਦੇਖੋ ਸਾਹਮਣੇ। ਉਹਨਾਂ ਕੁ ਗਿੱਲਾ ਹੋ ਗਿਆ ਤਾਂ ਬਾਅਦ ਬੀਜੀ ਦੀ। ਠੀਕ ਹੈ ਬਾਈ ਕੰਮ ਸਪਰੇਅ ਵਾਲਾ ਵੀ। ਆਪਾਂ ਨੇ ਵੀ ਬਾਈ ਸ਼੍ਰੀ ਚਮਕੌਰ ਸਾਹਿਬ ਤੇ ਮਾਲ ਜਾ ਲੈ ਕੇ ਆਉਣਾ ਹੈ। ਆਪਾਂ ਰੇਹ ਗਿਲ ਪਾਉਂਗੇ। ਮਨੇ ਨੇ ਹੁਣ ਸਪਰੇਅ ਕਰਤੀ। ਇਹਨੂੰ ਕਿਹਾ ਤਾਂ ਵੀ ਦੂਏ ਲੋਟ ਛਿੱਟਾ ਦੇ ਦੇ, ਕਹਿੰਦਾ ਮੈਂ ਸਪਰੇਅ ਕਰ ਦੇਣੀ। ਇਹ ਮੰਨਿਆ ਨਹੀਂ ਫਿਰ। ਲਓ ਜੀ ਬਾਈ, ਦੂਈ ਨਿਊਜ਼ਲ ਫਿੱਟ ਨਹੀਂ ਬੈਠੀ, ਫਿਰ ਦੂਈ ਉਹ ਲਾਈ ਮੁੰਡੇ ਨੇ। ਕੰਮ ਨਹੀਂ ਤੀ ਨਿਬੇੜਦੀ ਉਹ, ਉਹ ਲਾਈ ਫਿਰ ਦੇਖੋ। ਉਹਦੇ ਗੱਲ ਦਾ ਪੰਪ ਵੀ ਜ਼ਿਆਦਾ ਲੱਗ ਜਾਣੇ ਤੇ। ਡੈਮੋ ਹੀ ਚੱਲਦਾ ਬਾਈ ਹਲੇ ਦੇਖੋ। ਜੀ ਬਾਈ ਅਮਨੇ ਦੀ ਸਪਰੇਅ ਕਰਾਉਣ ਤੋਂ ਬਾਅਦ ਮੈਂ ਪਹੁੰਚੇ ਰਾਜੂ ਕੋਲ। ਰਾਜੂ ਅੱਜ ਟੌਰ ਕੱਢ ਲਈ, ਕਿਆ ਗੱਲ ਹੈ? ਅੱਜ ਮਾਲਕ ਬਣ ਗਿਆ ਅੱਜ।
ਕਾਹਦਾ ਮਾਲਕ ਜੀ?
ਰਾਜੂ ਟੀਮ ਲਿਆਇਆ ਬਾਈ। ਰਾਜੂ ਕਿੰਨੇ ਜਾਣੇ ਲਿਆਏ? 10
ਸਾਰੇ 15 ਜਣੇ ਆ।
15 ਜਾਣੇ ਲਿਆਇਆ ਬਾਈ ਇਹ। ਹੁਣ ਇਹਦੀ ਜ਼ਿੰਮੇਵਾਰੀ 'ਚ ਕੰਮ ਹੋ ਰਿਹਾ ਗੰਨੇ ਦਾ। ਦਿਹਾੜੀ ਦੂੜੀ ਇਹੋ ਜਿਹੀ ਪੈਂਦੀ ਪਰ ਇਹਨੇ ਲਾ ਰੱਖੇ ਵੇ ਆ।
ਪਰ ਹੁਣ ਗੰਨਾ ਨਹੀਂ ਨਾ ਹੈਗਾ ਤਗੜਾ, ਆਲੂ ਕਰਕੇ ਲਿਆਏ ਆ ਪਰ ਹੁਣ।
ਹਾਂ ਹਾਂ, ਆਏ ਆ ਵੀ ਇਹਨਾਂ ਦੀ ਗਾਹਾਂ ਵੀ ਦਿਹਾੜੀ ਪਵਾ ਦੇਣੀ ਵੀ ਭਾਈ।
ਹਾਂਜੀ ਹਾਂਜੀ।
ਇਹ ਜਿਹੜਾ ਗਰੁੱਪ ਆਇਆ, ਇਹ ਬੀਬੀ ਵਾਲਾ ਗਰੁੱਪ ਆ, ਵਿੱਚੇ ਬੰਦੇ, ਵਿੱਚੇ ਬੀਬੀਆਂ, ਵਿੱਚੇ ਨਿਆਣੇ। ਰਾਜੂ ਮਿਕਸ ਹੈ?
ਹਾਂ, ਮਿਕਸ ਆ ਜੀ।
ਫੇਰ ਕਿੱਕਣਾ ਕੰਮ ਕਰੂਗੇ ਇਹ?
ਇਹ ਕੰਮ ਕਰੂੰਗੇ, ਇੱਕ ਬੰਦਾ ਦੇ ਪਿੱਛੇ ਇੱਕ ਟੀਮ ਹੀ ਆ ਜੀ।
ਅੱਛਾ, ਉਹ ਦੋ ਇਕੱਠੇ ਛੱਡਣੇ ਆ ਵੀ ਆਪਣੇ ਆਪਣਾ ਇਕੱਠੇ ਲੱਗ ਜਾਓ।
ਹਾਂ, ਇਕੱਠੇ ਲੱਗ ਜਾਓ।
ਇਹ ਆਏ ਆ ਫੇਰ ਕੰਮ ਪੂਰਾ ਕਰਦੇ।
ਹਾਂ, ਕੰਮ।
ਉਹ ਤਾਂ ਕਰਨੀ ਵੀ ਕਰਦੇ ਨਹੀਂ ਹੈਗੇ।
ਨਹੀਂ ਨਹੀਂ, ਕੰਮ ਫੁੱਲ।
ਹਾਂ, ਨਿਗਾਹ
ਨਿਗਾਹ ਵੀ ਠੀਕ।
ਹੁਣ ਤੇਰੀ ਨਿਗਾਹ ਵਿੱਚ ਰਹਿੰਦੇ ਇਹ
ਹਾਂ, ਮੇਰੀ ਨਿਗਾਹ 'ਤੇ ਹਰ ਟਾਈਮ ਰਹਿੰਦੇ 24 ਘੰਟੇ।
ਵੀ ਦੇਖਦੇ ਵੀ ਕਿਹੜਾ ਕੰਮ ਕਰਦਾ ਨਹੀਂ ਕੰਮ।
ਹਾਂ, ਨਹੀਂ ਨਹੀਂ।
ਮਚਲੇ ਤਾਂ ਨਹੀਂ। ਇੱਕ ਗੇੜਾ ਅਸੀਂ ਰਾਤ ਲਾਇਆ ਇਹ ਤੇ ਇੱਕ ਹੁਣ ਭਰ ਦੇਣਾ। ਇਹ ਹੁਣ ਵਿੱਚ ਵਾੜੂਗੇ ਰਾਜੂ?
ਹਾਂ, ਵਿੱਚ ਵਾੜੂਗੇ।
ਅੱਛਾ, ਇੱਕ ਤਾਂ
ਹਾਂ, ਚਾਹੇ ਉੱਥੇ ਨੂੰ ਕੱਢ ਲੂੰਗੇ ਭਰ ਕੇ ਹੀ ਵਿੱਚੇ, ਚਾਹੇ ਖੁੰਝੇ ਨੂੰ ਕੱਢ ਲੂੰਗੇ।
ਇਹ ਹੁਣ ਸੜਕ ਤੱਕ ਲਾਉਂਗੇ?
ਹਾਂ ਹਾਂ, ਬਾ ਹੁਣ ਤਾਂ ਉਹ ਬੰਦਾ ਸੜਕ ਕੋਲ ਤੇ ਐ ਨੂੰ ਵੱਢ ਰਿਹਾ।
ਹਾਂ,
ਬਾਕੀ ਉੱਧਰ ਤਾਂ ਛੋਟਾ ਹੀ ਆਹੀ ਹੈ ਚੌੜਾ ਥੋੜਾ ਜਿਹਾ।
ਅੱਛਾ, ਬਸ ਠੀਕ ਹੈ।
ਹਾਂ ਜੀ।
ਨਹੀਂ, ਹੁਣ ਇਹ ਲਗਾਤਾਰ ਹੀ ਚੱਲੂਗੇ ਗੰਨੇ?
ਹਾਂ, ਲਗਾਤਾਰ ਹੀ ਚੱਲੂਗਾ ਗੰਨਾ ਜੀ।
ਬਸ ਠੀਕ ਹੈ, ਠੀਕ ਹੈ, ਫਿਰ ਠੀਕ ਹੈ।
2 ਦਿਨ ਦਾ ਗੰਨਾ ਹੋਰ ਰਹਿ ਗਿਆ, ਇੱਕ ਦਿਨ ਆ ਹੋਣਾ, ਇੱਕ ਦਿਨ ਉੱਥੇ ਆ ਮੋਟਰ।
ਰਾਜੂ, ਮੈਂ ਸਵੇਰੇ ਖਿੱਲਾ ਖੁੱਲਾ ਜਿਹਾ ਲਿਆਇਆ ਥਾ।
ਨਿਆਣੇ ਨੂੰ ਦੇਤੇ ਜੀ।
ਦੇ ਤਾਂ ਦਿੱਤੀ ਆ, ਮੈਂ ਕਿਤੇ ਉਹੀ ਨਾ ਕਵੇ।
ਚੱਕ ਤੇ ਮੇਰੇ ਆਉਂਦੇ ਨੂੰ ਕਹਿੰਦੇ ਵੀ ਸਾਰੇ ਚੱਕ ਤੇ।
ਮੈਨੂੰ ਤਾਂ ਆਏ ਤਾਂ ਮੈਂ ਕਿਤੇ ਊਂ ਨਾ ਕਵੇ ਟੂਣਾ ਟਾਣਾ।
ਨਹੀਂ, ਨਹੀਂ, ਨਹੀਂ।
ਖਿੱਲਾ ਖਾ ਕੇ ਸਾਰੀ ਇਹਦਾ ਨਿਆਰੇ ਗੱਲ।
ਹੋਰ ਸਰਦਾਰ ਦਿੰਦੇ ਆ, ਮਠਿਆਈ ਮਠੂਈ ਸਭ ਕੁਝ ਦਿੰਦੇ ਆ।
ਖਾ ਲੈਂਦੇ ਆ।
ਹਾਂ, ਖਾਂਦੇ।
ਰਾਜੂ।
ਖਾਣੇ ਵਾਲੀ ਚੀਜ਼ ਸਰਦਾਰ ਦੇਣਾ ਜੀ, ਖਰਾਬ ਚੀਜ਼।
ਬੂਟੇ ਇਹ ਵੀ ਸੋਹਣੇ ਚੱਲੇ ਨਾ ਰਾਜੂ।
ਹਾਂ, ਬੂਟੇ ਤਾਂ
ਇਹ ਵੀ ਬਾਈ ਪਿੰਡ ਵਾਲੇ ਦੇ ਮੁਕਾਬਲੇ 'ਚ ਗਏ ਆ।
ਹਾਂਜੀ।
ਆਹ ਬੂਟਾ ਦੇਖ ਲੈ ਤੂੰ ਲਾਗ ਲਾਗ ਵਾਲਾ।
ਲਾਗ ਵਾਲੇ ਬੂਟੇ ਤੇ ਹਵਾ ਪੈਂਦਾ।
ਰਾਜੂ, 2 ਸਾਲ ਹੋ ਗਏ ਲੱਗੇ ਨੂੰ?
ਹਾਂ, ਦੂਆ ਸਾਲ ਆ ਇਹ।
ਦੂਆ ਪੂਰਾ ਤਾਂ ਨਹੀਂ ਹੋਇਆ ਹਲੇ?
ਨਹੀਂ।
ਹੁਣ ਹਾਂ, ਵੀ ਦੋ ਹੋਣੇ ਵਾਲੇ ਆ, ਦੇਖ ਲਓ।
ਹੋਣ ਵਾਲੇ ਹੀ ਆ ਦੂਆ ਪੂਰਾ।
ਵੀ ਗਿੱਠ ਪੂਰਾ ਪੈਣਾ ਨਹੀਂ ਹੈਗਾ।
ਨਹੀਂ, ਗਿੱਠ ਕਿੱਕਣ ਪੈ ਜੂ?
ਹਾਂ।
ਦੋ ਗੱਠ ਦਾ।
ਨਾ, ਪੈਣਾ ਨਹੀਂ ਹੈਗਾ, ਦੇਖ ਲੈ।
ਦੇਖੋ।
ਹਾਂ। ਸੇਵਾ?
ਸੇਵਾ।
ਮਾਲ ਕਿ ਜਿੰਕ?
ਜਿੰਕ ਵੀ ਆ ਜੀ, ਜਿੰਕ ਦਾ ਵੀ ਕੰਮ ਆ।
ਜਿੰਕ ਹਰੇਕ ਸਾਲ, ਲੋਹਾ, ਸਲਫਰ, ਮਾਲ ਨਾ ਪੁੱਛੋ, ਡਾਇਆ।
ਮਾਲ ਫੁੱਲ ਪੈਂਦਾ।
ਕਣਕ ਬੀਜੂਗੀ ਨਾ?
ਹੁਣ ਕਣਕ ਬੀਜੂਗੇ, 2.5 ਕਿੱਲੇ 'ਚ ਤਿੰਨ ਥੈਲੇ ਪਾਉਣੇ ਆ ਨੇ, ਪੰਜ ਥੈਲੇ।
2.5 ਕਿੱਲਿਆਂ 'ਚ?
2.5 ਕਿੱਲੇ 'ਚ ਪੰਜ ਥੈਲੇ ਡਾਏ ਦਾ।
ਹਾਂ। ਜਿੰਕ?
ਬਾਕੀ ਜਿੰਕ ਤਾਂ ਜਿੰਕ ਉਹ ਸਿੱਟਣ ਲੱਗੇ ਆ ਹੁਣ।
ਉਹ ਬੋਰੀ ਆ ਗਈ।
ਹਾਂਜੀ।
ਹਾਂ।
ਕਿੱਲੇ ਦਾ 50 ਕਿੱਲੋ।
ਜਿੰਕ।
ਜਿੰਕ।
ਵਾਹ ਜੀ ਵਾਹ।
ਤੇ ਪੋਟਾਸ ਕਿੱਲੇ ਦਾ ਇੱਕ 50 ਕਿੱਲੋ, ਹਾਂਜੀ, ਕਿੱਲੇ ਦਾ।
ਬੋਰਾ। ਫੇਰ?
ਹਾਂ।
ਫੇਰ ਤਾਂ ਆਪੇ ਬੂਟਾ ਭੂਸਰਨਾ ਹੈ।
ਹਾਂਜੀ, ਹਾਂਜੀ।
ਮਹਿਕ ਲਾ ਕੇ ਤਾਂ ਕੱਲ ਪਾਣੀ?
ਹਾਂ, ਮਹਿਕ ਲਾ ਲਏ ਪਾਣੀ।
ਇਹ ਬਾਈ ਮਹਿਕ ਦੀ ਮੋਟਰ ਦੇ ਲਾਗ ਆਏ ਵੇ ਸੀ, ਹੁਣ ਇੱਥੇ ਦੇ ਗੇੜਾ ਲੱਗਣਾ ਇਹ। ਰਾਜੂ ਦੇ ਕਹਾਣੇ, ਰਾਜੂ ਰੌਣਕ ਹੈ ਨਹੀਂ? ਨਹੀਂ, ਮਹਿਕ ਦਾ ਡੈਡੀ ਮਿਲ ਜਾਂਦਾ ਤਾਂ ਉਰੇ ਹੈ।
ਉਹ ਜੋ ਹੁੰਦਾ ਬਹੁਤ ਰੌਣਕ ਦਾ ਜੀ, ਹੁਣ ਤਾਂ ਕੋਈ ਆਉਂਦਾ ਹੀ ਨਹੀਂ ਹੈਗਾ।
ਹਾਂ, ਰਾਜੂ ਨੇ ਮੈਨੂੰ ਹੁਣ ਵੀ ਪੁੱਛਿਆ ਕਿ ਕਹਿੰਦਾ ਮਹਿਕ ਦੇ ਡੈਡੀ ਦਾ ਕਿਆ ਬਣੂਗਾ। ਦਸੰਬਰ ਮਾ ਤਰੀਕ ਪਈ ਵੀ ਰਾਜੂ ਹਲੇ ਉਹਨਾਂ ਦੀ, ਦਸੰਬਰ ਮਾ ਪਤਾ ਲੱਗੂਗਾ। ਕਿਉਂਕਿ ਜਦ ਤਰੀਕ ਆਉਂਦੀ ਆ ਘਰੇ ਜੱਜ ਨਹੀਂ ਬਹਿੰਦਾ।
ਹਾਂ।
ਆ ਪਿਛਲੀ ਤਰੀਕ ਨੂੰ ਜੱਜ ਨਹੀਂ ਬੈਠਿਆ। ਉਹ ਤੇ ਪਹਿਲੀਆਂ ਤਰੀਕਾਂ ਨੂੰ ਛੁੱਟੀ ਆ ਗਈ। ਹੁਣ ਦਸੰਬਰ ਮਾ ਪਤਾ ਲੱਗੂਗਾ ਵੀ ਕਿਆ ਬਣਨਾ ਹੈ।
ਦੇਖੋ ਹੁਣ।
ਕਿ ਨਹੀਂ?
ਹਾਂ ਜੀ।
ਨਹੀਂ ਮਿਲ ਜਾਂਦਾ ਤਾਂ ਮੋਟਰ ਪਰ।
ਮਿਲਦਾ ਤਾਂ ਹਾਂ।
ਹਾਂ।
ਬਹੁਤ ਪਿਆਰ ਮਿਲਦਾ ਇੱਥੇ, ਜਦ ਆਉਂਦਾ ਜਦ ਹੱਸਦਾ ਹੀ ਰਹਿੰਦਾ।
ਗੇੜਾ ਬਾਈ ਰਾਜੂ ਦਾ ਉਰੇ ਪੱਕਾ ਹੀ ਰਹਿੰਦਾ ਏ, ਕਿਉਂਕਿ ਹੁਣ ਤਾਂ ਚੱਲ ਬੂਟਿਆਂ ਗੰਨੇ ਕਰਕੇ ਘੱਟ ਆ, ਪਹਿਲਾਂ ਜ਼ਿਆਦਾ ਤਾ।
ਹਾਂਜੀ, ਹਾਂਜੀ।
ਕਿ ਨਹੀਂ?
ਹਾਂਜੀ, ਹਾਂਜੀ।
ਮੋਟਰ ਵਧੀਆ ਬਣਾਈ ਵੀ ਬਾਈ ਨੇ। ਲੈ। ਆਹ ਮੋਟਰ ਪਰ ਬਾਈ ਕਈ ਜਾਣਿਆਂ ਨੇ ਰਾਜ ਕਰ ਲਿਆ, ਨਜ਼ਾਰੇ ਲਏ ਆ।
ਹਾਂਜੀ, ਹਾਂਜੀ।
ਕਿ ਨਹੀਂ? ਰੌਣਕ ਲੱਗੀ ਰਹਿੰਦੀ ਸੀ, ਬਿਜਲੀ 24 ਘੰਟੇ। ਆਹ ਪਾਉਣੀ ਜਿੰਕ।
ਹਾਂਜੀ, ਹਾਂਜੀ।
ਇਹ ਰਾਜੂ ਕੁਆਂਟਲ ਦਾ ਕਿ 50 ਕਿਲੋ?
ਇਹ 50 ਕਿਲੋ।
ਪੂਰਾ?
ਪੂਰਾ 50 ਕਿਲੋ, ਪੰਜ ਥੈਲੀ ਆ।
ਪੰਜ ਥੈਲੀ।
ਹਾਂ, 10-10 ਕਿਲੋ ਵਾਲੀ ਥੈਲੀ ਹੁੰਦੀ ਆ।
ਇਹ ਵੱਢ ਕੇ ਲਿਆ ਤਾਂ ਘਰ ਤੇ?
ਨਹੀਂ।
ਹਾਂ।
ਉਹ ਸਕੀਮ ਆ ਖੋਲਣੇ ਦੀ।
ਹਾਂ, ਜਿਹਨੂੰ ਆ ਗਈ।
ਲੈ ਹਾਲ।
ਆ ਲਓ ਬਾਓ ਤੇਰੇ, ਅਸੀਂ ਤਾਂ ਉਹੀ ਚੱਕੀ ਜਾਂਦੇ ਪਲੇਟ।
ਹੋਰ ਅਸੀਂ ਥੈਲੇ 'ਚ ਕੁਛ ਨਹੀਂ ਲਿਆਉਂਦੇ, ਬਾ ਇੱਕ ਨੇ ਬਾ ਫੜਿਆ ਖਿੱਚ ਲਿਆ।
ਕੌ ਪੈ ਗਿਆ।
ਹਾਂ ਜੀ।
ਉਹੀ ਚੀਜ਼ ਹੈ।
ਚਾਹੇ ਜੋ ਮਰਜ਼ੀ ਥੈਲਾ ਹੋਵੇ।
ਰਾਜੂ, ਇਹਦਾ ਉਹ ਕੰਮ ਹੈ ਜਿਹੜੇ ਕਾਲੀ ਕਰੇ ਕਰਦੇ ਆਪਾਂ ਘਰ 'ਚ, ਐਡਾ ਕਾਏ ਕਰਦਾ, ਪੀਪੇ 'ਚ ਪਾ ਕੇ ਘੋਲੇ ਕਰਦੇ ਤੇ।
ਹਾਂਜੀ।
ਠੀਕ ਹੈ। 21% ਵਾਲੀ ਹੈ ਨਾ ਇਹ?
ਹਾਂਜੀ ਹਾਂਜੀ।
ਇੱਕ ਬਾਈ 33% ਵਾਲੀ ਆਉਂਦੀ, ਇਹ 21 ਵਾਲੀ ਹੈ।
ਇਹ 21 ਵਾਲੀ ਆ ਜੀ।
ਇਹ ਵੀ ਵਧੀਆ ਹੈ। ਪੰਜ ਪਾ ਲੈਣਾ।
ਹਾਂ, ਪੰਜ ਨਹੀਂ, ਹੁਣ ਤਾਂ ਪਾਉਣਾ ਤਾਂ ਪੰਜੇ ਆ ਜੀ।
ਦੋ ਪੈ ਜੂ ਅੱਜ।
ਹਾਂ, ਹੁਣ ਅੱਧੇ ਕਿੱਲੇ 'ਚ 2 ਵਿੱਘੇ 'ਚ ਪਾਉਣੇ ਆ ਜੀ ਹੁਣ ਦੋ ਥੈਲੀਆਂ।
ਦੋ 'ਚ ਪੈਣਾ ਆ, ਬਾਕੀ ਰਹਿੰਦਾ ਇਹ।
ਹਾਂ।
ਆਹ ਕਰਤਾ ਫੇਰ ਨਾਲ ਦੀ ਨਾਲੇ ਸਫਾਇਆ, ਕਿਉਂਕਿ ਬਾਈ ਹੁਣ ਇਹ ਬੀਜਣਾ ਹੈ ਥੋੜੇ ਦਿਨ ਚ ਪਾਉਂਗੇ ਰੂਟਾਵੀਟਰ, ਦਿਖਾਉਂਗੇ ਤੁਹਾਨੂੰ।
ਹਾਂ ਜੀ।
ਬੂਟੇ ਚੈੱਕ ਕਰੋ ਬਾਈ, ਕਿਆ ਵਧੀਆ ਹੋਏ ਨਾ, ਰੂਹ ਖੁਸ਼।
ਬੀਜ ਨੇ ਅੱਜ ਬੀਜ ਵੀ ਆ ਰਹੇ ਆ, ਰੇ ਵੀ ਆ ਰਹੇ ਆ।
ਮੁੱਲ ਦਾ ਬੀਜ ਪਾਉਣਾ?
ਹਾਂ, ਮੁੱਲ ਦਾ ਬੀਜ ਵੀ ਅੱਜ ਬੀਜ ਆ ਰਹੇ ਆ।
ਵਧੀਆ।
ਪੰਜ ਤਿੰਨ ਚਾਰ ਪੰਜ ਥੈਲੀ ਮੰਗਾਏ ਆ ਜੀ।
ਤੇ ਪੰਜ ਥੈਲੀ ਹੈ ਰੇਰੂ ਵੀ।
ਹਾਂ, 3.5 ਕਿੱਲੇ 20 ਥੈਲੇ ਰੇ ਮੰਗਾਏ ਆ।
ਬਸ ਠੀਕ ਹੈ, ਚੱਲ ਪਾ ਦੋ ਫੇਰ ਬੀਜੀਏ।
ਹਾਂਜੀ ਹਾਂਜੀ।
ਲਓ ਜੀ ਬਾਈ, ਆਹ ਬੈਣਾ ਤੰਗ ਕਰਦੀਆਂ ਖੇਤਾਂ ਜਾ ਕੇ। ਦੇਖੋ ਨਦੀ 'ਚ ਸ਼ਰਿਆਮੇ ਫਿਰਦੀਆਂ ਬਾਈ, ਸਾਰੇ ਹੀ ਨਿਆਣੇ ਆ ਬਾਈ, ਬੱਚੇ ਆ। ਦੇਖੋ ਛੋਟਾ ਬੜਾ ਬੜਾ ਉਹ ਸਿਸਟਮ ਹੈ। ਨਦੀ 'ਚ ਦੇਖੋ ਬਾਈ ਸ਼ਰਿਆਮੇ ਫਿਰਦੀਆਂ, ਲੈ ਧੁੱਪਾਂ ਸੇਕਦੀਆਂ ਫਿਰਦੀਆਂ। ਲੈ ਲੈ ਭਾਈ ਗੰਨੇ ਦਾ ਗੇੜਾ। ਰਾਜੂ ਵੀ ਫਿਰ ਨਾਲੇ 'ਚ ਮੜ ਗਿਆ। ਮਾਲ ਇਹਨਾਂ ਨੇ ਅੱਜ ਸੋਹਣਾ ਵੱਢ ਲਿਆ ਬਾਈ। ਗੇੜਾ ਲੱਗਦਾ ਸ਼ਾਮ ਨੂੰ ਹਨੇਰੇ ਹੋਏ, ਕਿਉਂਕਿ ਦਿਨ ਮਾ ਬਾਈ ਉੱਥੇ ਹੁੰਦੀ ਭੀੜ, ਤਾਂ ਕਰਕੇ ਟਰਾਲੀ ਜਾਂਦੀ ਹੈ ਨਹੀਂ, ਫਿਰ ਰਾਤ ਦਾ ਟਾਈਮ ਹੁੰਦਾ।
ਉਹ ਅੱਧੀ ਲੈਤੀ ਆ ਹਵੇ।
ਉਹ ਰਾਜੂ ਕਿੰਨੇ ਵਜੇ ਬੁਲਾਉਂਦੇ ਹੋ? 6 ਵਜੇ?
ਉਹ 7 ਵਜੇ ਉੱਥੇ ਕਹਿੰਦੇ, ਉੱਥੇ ਉਰੇ 7 ਵਜੇ ਆਓ।
ਅੱਛਾ, ਭੀੜ ਕਰਕੇ ਆਓ 6-7 ਵਜੇ ਬੁਲਾਉਂਦੇ ਆ, ਉਹੀ ਕਹਿੰਦਾ ਮੈਂ।
ਹਾਂ, ਬਸ ਫਿਰ ਹੁਣ ਆਪਾਂ ਨੇ 15-20 ਮਿੰਟ ਲੱਗ ਜਾਣਾ ਲੱਦਣੇ ਨੂੰ।
ਓਹ ਹੋ ਜਾਊਗਾ 200 ਕੁਆਂਟਲ?
ਕਿੰਨਾ?
200
ਉਹ ਮੈਂ ਤਾਂ ਕਹਿੰਦਾ ਜੇ 40 ਕੁਇੰਟਲ ਹੋ ਗਿਆ ਬਹੁਤ ਆ।
40 ਹੋ ਜਵੇ ਬਹੁਤ ਹੈ, 40 ਦਾ ਹੋ ਜਾਣਾ। ਆ ਨਵੇਂ ਬੰਦੇ ਆਏ ਬਾਈ, ਰਾਜੂ ਲੈ ਸਾਜਰੇ ਲੱਦ ਕੇ। ਲੈ ਭਾਈ ਪਹੁੰਚ ਗਏ ਤੇ ਸ਼ਹਿਰ ਮਾ, ਜਿੱਥੇ ਤਾਰਨੀ ਅਟਾਲ ਪਰ ਲੱਗੇ ਪਏ ਬੰਦੇ ਮਾਰੋ ਮਾਰ। ਘੰਟਾ ਇੱਕ ਹੋ ਗਿਆ ਬਾਈ।
ਹੋਰ ਤਾਂ
ਲੈ, ਟਰੈਕਟਰ ਲੱਗ ਗਿਆ ਤਾਂ ਅੰਦਰ ਬੈਕ ਲਾਤਾ ਤਾਂ ਕਰਤਾ ਟਰਾਲਾ ਲਾਤਾ ਗੇਟ 'ਚ।
ਸਾਰਾ ਸਭ ਹਿੰਦ ਵਿੱਚ ਆਪਣਾ ਆਪਣਾ ਡੇਰਾ।
ਇਹ ਬਾਈ ਸ਼ਹਿਰ 'ਚ ਪੈ ਜਾਂਦੀ ਟਾਲ, ਉਹਨਾਂ ਪਾਸੇ ਰੋਡ ਚੱਲਦਾ ਏ, ਫਿਰ ਇੱਥੇ ਲਾਉਣਾ ਪੈਂਦਾ ਬੈਕ ਟਰੈਕਟਰ।
ਲਓ ਜੀ ਬਾਈ, ਪਹਿਲਾਂ ਰਾਜੂ ਕੇ ਗੱਲਾਂ ਮਾਰ ਕੇ ਚਲੇ ਗਏ ਤੇ ਦੁਬਾਰਾ ਨਹਾ ਕੇ ਆਏ ਆ, ਰੋਡੀ ਲੈ ਕੇ ਆਏ। ਮੇਰਾ ਮੋਟਰਸਾਈਕਲ ਲੈ ਕੇ ਜਾਊਂਗਾ?
ਹਾਂ ਬਾਈ, ਲੈ ਜੂਗਾ।
ਜੇ ਰੋਪੜ ਜਾਣਾ ਤਾਂ ਦੇਖ ਲੈ।
ਪਰ ਦੇਖਾਂਗੇ, ਟਾਈਮ ਲੱਗਿਆ ਜੇ।
ਕਿ ਟਾਈਮ ਟਾਈਮ ਦੀ ਗੱਲ ਹੈ।
ਨਹਾਉਣ ਵਾਲੇ ਕੰਮ ਤੇ ਆਏ।
ਰੋਡੀ ਆਉਂਦੀ ਸਾਰੇ ਇੱਕੇ ਗੱਲ ਕਹਿੰਦਾ ਏ, ਕਹਿੰਦਾ ਮੁਰਗਾ ਮਰਗਾ ਬਣਾ ਲਓ, ਸਿਆਲ ਆ ਗਿਆ। ਸੂਚ ਸੱਚ ਦੱਸ ਵੀ ਆਏ ਕਿਹਾ ਹੈ?
ਹਾਂ ਬਾਈ, ਕਿਹਾ ਹੈ।
ਹਾਂ।
ਮੈਂ ਬਹੁਤ ਟਾਈਮ ਹੋ ਗਿਆ ਖਾਦੇ ਨੂੰ ਮੁਰਗਾ।
ਹਾਂ।
ਮੁਰਗਾ ਮਰ ਕੇ ਖਾ ਲਈਏ ਹੁਣ।
ਇਹ ਰੋਡੀ ਦੇ ਬਾਈ ਮਨ ਦੀ ਤਮੰਨਾ ਹੈ, ਤਾਂ ਮੈਂ ਕਿਹਾ ਏ। ਤੇ ਉਹ ਸਾਹਮਣੇ ਬਾਈ ਲੋਡ ਕਰਨ ਲੱਗੇ ਪਏ ਆ ਵੀ ਥੋੜੇ ਹੀ ਰਹਿ ਗਿਆ ਰੋਡੀ।
ਹਾਂ, ਥੋੜੇ ਰਹਿ ਗਏ।
ਰੋਡੀ ਗਿਆ ਤਾਂ ਇੱਧਰ ਬਲਾਚੌਰ ਕਰਨੀ ਅੱਜ, ਕਹਿੰਦਾ ਲਾਈਟ ਕਿੰਨੇ ਭੱਜ ਗਈ?
2 ਵਜੇ ਭੱਜ ਗਏ।
ਇੱਥੇ ਪਾਣੀ ਲਾਣ ਗਿਆ ਪਤਾ ਬਾਈ, ਇਹ 2 ਵਜੇ ਭੱਜ ਗਈ। ਕਿੰਨੇ ਘੰਟੇ ਆਈ ਹੈ?
2 ਵਜੇ ਆਈ ਉਹਦੇ 5 ਵਜੇ ਤੋਂ ਬੈਠਾ ਰਿਹਾ, ਆਪਣਾ ਕਿੱਕ ਮਾਰ ਕੇ ਝੋਲਾ ਚੱਕ ਕੇ ਆ ਗਿਆ। ਜਿੱਦਾਂ ਗੱਲ ਚੱਲਣੀ ਬਣੀ ਫਿਰ।
ਬਣੀ ਦੀ ਗੱਲ। ਇਹ ਤਾਂ ਹੈ। ਇਹ ਆਪਣੇ ਉਰੇ ਜ਼ਿਆਦਾ ਹੁੰਦੀ ਹੈ, ਉਧਰ ਘੱਟ ਆਈ ਹੈ।
ਉੱਧਰ ਘੱਟ ਹੈ।
ਹੂੰ। ਹੋਰ ਕੰਮ ਕਾਰ ਠੀਕ ਹੈ?
ਹੋਰ ਤਾਂ ਠੀਕ ਹੈ।
ਰੋਡੀ ਬਾਈ, ਹੁਣ ਤੈਨੂੰ ਦੇਖ ਲਾ ਆਫਰ ਹੈ, ਜਿਹੜਾ ਕੱਲ ਨੂੰ ਜਾਣਾ ਮੇਲਾ ਦੇਖਣ।
ਹਾਂ। ਚੱਲੂਗੇ ਕੱਲ ਨੂੰ।
ਜੀ ਕਰਦਾ?
ਹਾਂ, ਕੱਲ ਨੂੰ ਤਾਂ ਦੇਖਣਾ।
ਫੇਰ ਕੱਲ ਨੂੰ ਅਸੀਂ ਸਾਜਰੇ ਜਾਣਾ ਯਾਰ, ਫੇਰ ਲੇਟ ਜਾਏ ਤਾਂ ਫਾਇਦਾ ਨਹੀਂ ਹੈਗਾ।
ਕਿੰਨੇ ਵਜੇ ਆਣਾ?
ਬਾਈ ਮੇਲਾ 30 ਤਰੀਕ ਵਾਲਾ ਇੱਥੇ ਟੋਲ ਪਲਾਜੇ ਲਾ ਗਿਆ ਸੋਲਖੀਆਂ, 3 ਕੁ ਵਜੇ ਸ਼ੁਰੂ ਹੈ।
ਹਾਂ, 3 ਵਜੇ। 3 ਕੁ ਵਜੇ ਚੱਲੂਗੇ।
ਉਹ ਫਿਰ ਕਿਆ ਫਾਇਦਾ ਲੇਟ ਜਾਏ ਦਾ। ਕੱਲ੍ਹ ਨੂੰ ਨਾਮ ਵੀ ਮੈਨੂੰ ਲੱਗਦਾ ਜ਼ਿਆਦਾ 51 ਇਹ ਪਤਾ ਨਹੀਂ 41,000 ਆ, ਪਤਾ ਨਹੀਂ 51,000 ਆ। ਦੂਏ ਗੱਲ ਤੇ ਨਾਮ ਵੀ ਵੱਧ ਹੈ।
ਅੱਛਾ। 3 ਵਜੇ ਚੱਲੂਗੇ।
ਜਾਣਾ ਤਿਆਰ ਰਹੀ ਫਿਰ।
ਚੱਲਾਂਗੇ।
ਬਸ ਠੀਕ ਹੈ। ਬਸ ਜੇ ਇਹ ਬਲਾਚੌਰ ਕਰਨੀ ਪਾਣੀ ਲਾਉਣ ਲੱਗ ਗਿਆ ਫੇਰ ਨਹੀਂ ਤੇ ਜਾ ਹੋਣਾ। ਹਾਂ ਹਾਂ,
ਫੇਰ ਔਖਾ ਹੋ ਜਾਣਾ। ਨਾ, ਅੱਜੇ ਪਾਣੀ ਲਾਇਆ ਲਬੇੜਿਆ ਜੀ।
ਵਿਹੜੇ ਆ ਫੇਰ ਤਾਂ ਠੀਕ ਹੈ। ਲੈ ਮੋਟਰ ਦੇਖੋ ਬਾਈ ਉਰੇ ਤੇ ਰਾਜੂ ਨੇ ਲੇਬਰ ਜਿਹੜੀ ਲਿਆਂਦੀ ਵੀ ਉਹ ਲੱਗੀ ਵੀ ਆ ਹੌਲੀ ਹੌਲੀ। ਗੁਰੂ ਘਰ ਰੇਡੂਆ ਲੱਗ ਗਏ, ਦੇਖ ਲੈ ਸ਼ਾਮ ਦਾ ਟਾਈਮ ਹੋ ਗਿਆ।
ਸਹੀ ਗੱਲ ਆ।
ਰਾਜੂ ਦਾ ਫੋਨ ਵੀ ਆ ਗਿਆ, ਉਹ ਖੜਾ ਹੈ।